ਜਾਪ ਕਰਦੇ ਨੇ, ਜੋੜਦੇ ਨੀ ਧੇਲੇ, ਸਾਧੂ ਦੀ ਕਮਾਈ ਕੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਬਲੌਗ ਦੇ ਵਿੱਚ ਜੈ ਰਾਜਾ ਸਾਹਿਬ ਜੀ ਦੀ, ਰਾਜਾ ਬਲੀ ਕਰੋ ਜੀ ਭਲੀ। ਅੱਜ ਦੂਸਰਾ ਦਿਨ ਆ ਜੀ ਬਰਸੀ ਦਾ ਤੇ ਆਪਾਂ ਪਹੁੰਚ ਗਏ ਆ ਜੀ ਬਿਲਕੁਲ ਮੇਨ ਗੇਟ ਤੇ। ਅੱਜ ਆਪਾਂ ਪਿੱਛਿਓਂ ਲੰਗਰਾਂ ਤੋਂ ਨਹੀਂ ਜੀ ਸ਼ੁਰੂ ਕੀਤਾ ਸੀਗਾ ਬਲੌਗ ਜਿੱਦਾਂ, ਤਾਂ ਮੈਂ ਕਿਹਾ ਵੀ ਅੱਜ ਇੱਥੋਂ ਮੇਨ ਗੇਟ ਤੋਂ ਸ਼ੁਰੂ ਕਰਦੇ ਹਾਂ। ਅੱਜ ਪੰਮਾ ਡੂਮੇਵਾਲਾ ਵੀ ਆ ਰਿਹਾ ਜੀ, ਸਿੰਗਰ, ਪੰਜਾਬ ਦਾ ਨਾਮਵਰ ਸਿੰਗਰ ਆ। ਤਾਂ ਢਾਡੀ ਵੀ ਲੱਗੇ ਹੋਏ ਆ ਹੁਣ ਤਾਂ। ਪਹਿਲਾਂ ਆਪਾਂ ਅੰਦਰ ਜਾਂਦੇ ਆ, ਫਿਰ ਮੁੜ ਕੇ ਅੱਗੇ ਇੱਧਰ ਪੰਡਾਲ ਦੇ ਵਿੱਚ ਦੇਖਦੇ ਆ। ਆਓ ਜੀ, ਜੁੜੇ ਰਹਿਣਾ, ਚੈਨਲ ਨੂੰ ਕਰ ਦਿਓ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਕਰ ਦਿਓ। ਤਾਂ ਕੱਲ੍ਹ ਨੂੰ ਵੀ ਇੱਦਾਂ ਬਲੌਗ ਬਣੂਗਾ, ਰਾਤ ਨੂੰ ਵੀ ਬਲੌਗ ਬਣੂਗਾ ਜੀ। ਅੱਜ ਆਪਾਂ ਦੇਖਦੇ ਹਾਂ ਜੀ, ਅੱਜ ਆਪਾਂ ਪਹਿਲਾਂ ਹੀ ਮੱਥਾ ਟੇਕ ਲੈਣਾ ਹੁਣ। ਅੱਜ ਮੱਥਾ ਟੇਕ ਹੋ ਜਾਣਾ ਹੈ, ਉੱਧਰ ਤਾਂ ਟੇਕਿਆ ਨਹੀਂ ਜਾਣਾ, ਤਾਂ ਇੱਧਰ ਆਪਾਂ ਜ਼ਰੂਰ ਟੇਕਾਂਗੇ। ਹੁਣ ਪਹਿਲਾਂ ਹੀ ਮੱਥਾ ਕਰਾਉਂਦੇ ਆ ਜੀ ਦਰਸ਼ਨ ਨਾਲੇ ਤੁਹਾਨੂੰ ਵੀ। ਅੰਦਰ ਵੀ ਬਹੁਤ ਸੰਗਤ ਆ ਜੀ, ਰਸ਼ ਬਹੁਤਾ ਹੀ ਲੱਗਾ ਆ।
ਅੱਜ ਸੰਗਤ ਸਾਰੇ ਪਾਸੇ ਪੂਰਾ ਰਸ਼ ਹੈ ਜੀ। ਕੱਲ੍ਹ ਇੱਧਰ ਘੱਟ ਸੀ, ਕੱਲ੍ਹ ਬਾਹਰ ਹੀ ਸੀਗੀ ਜ਼ਿਆਦਾ। ਅੱਜ ਅੰਦਰ ਹਾਲ ਭਰਿਆ ਪਿਆ, ਬੈਠਣ ਨੂੰ ਜਿੱਦਾਂ ਜਗ੍ਹਾ ਹੈ ਨਹੀਂ। ਕਰੋ ਜੀ ਦਰਸ਼ਨ। ਬਾਕੀ ਅਨਾਉਂਸਮੈਂਟਾਂ ਬਹੁਤ ਹੋ ਰਹੀਆਂ ਆ ਤੇ ਆਪਣੇ ਬੱਚੇ ਬਚਾ ਕੇ ਰੱਖੋ, ਆਪਣੇ ਪਰਸ ਬਚਾ ਕੇ ਰੱਖੋ, ਫੋਨ ਬਚਾ ਕੇ ਰੱਖੋ।
ਭਾਜੀ ਚੱਲਦੇ ਚਲੋ ਜੀ, ਚੱਲਦੇ ਚਲੋ ਜੀ।
ਦੇਖੋ ਸੰਗਤ ਜੀ, ਜਿੱਦਾਂ ਕਹਿੰਦੇ ਹੁੰਦੇ ਆ ਨਾ ਵੀ ਪੈਰ ਸੁੱਟਣ ਨੂੰ ਜਗ੍ਹਾ ਨਹੀਂ ਗੀ, ਉਹੀ ਹਾਲ ਹੋਇਆ ਪਿਆ। ਅੱਜ ਪੈਰ ਸੁੱਟਣ ਨੂੰ ਵੀ ਜਗ੍ਹਾ ਹੈ ਨਹੀਂ। ਬਹੁਤ ਸੰਗਤ ਦਾ ਇਕੱਠ ਹੋ ਗਿਆ ਜੀ। ਕੱਲ੍ਹ ਨੂੰ ਤਾਂ ਇਸ ਤੋਂ ਵੀ ਜ਼ਿਆਦਾ ਹੋਊਗਾ। ਮੱਥਾ ਤਾਂ ਰਾਤੀ ਰਾਤ ਵਾਲੇ ਬਲੌਗ 'ਚ ਤੁਹਾਨੂੰ ਦਿਖਾ ਲਿਆ ਸੀ ਤੇ ਗਿਆਰਾਂ, ਸਾਢੇ ਗਿਆਰਾਂ, ਬਾਰਾਂ ਵਜੇ ਵੀ ਲਾਈਨਾਂ ਇੱਦਾਂ ਹੀ ਲੱਗੀਆਂ ਆ। ਕਿਸੇ ਪਾਸੇ ਇਹਦਾ ਤਾਂ ਰਸ਼ ਪੈ ਜਾਂਦਾ ਮੇਨ ਉੱਧਰ ਮਹਾਰਾਜ ਦੇ ਦਰਬਾਰ 'ਚ ਤਾਂ ਇੱਦਾਂ ਹੀ ਰਸ਼ ਰਹਿਣਾ। ਅੱਜ ਤਾਂ ਪੂਰੀ ਰਾਤ ਇੱਦਾਂ ਹੀ ਰਹਿਣਾ ਆ। ਅੱਜ ਤਾਂ ਦੁਕਾਨਾਂ ਵੀ ਨਹੀਂ ਬੰਦ ਹੋਣੀਆਂ। ਹੌਲੀ ਹੌਲੀ ਲੰਘ ਲੈਂਦੇ, ਬਲੌਗ ਸ਼ੂਟ ਕਰਨਾ।
ਸੁਣੀ ਪੁਕਾਰ ਤਾਰ ਨੇ।
ਮਿੱਠੀ ਲੱਸੀ ਛਕ ਕੇ ਜਾਓ ਜੀ।
ਜਿੰਨੀ ਸਿਦਕ ਭਰੋਸੇ ਰੱਖੇ, ਭਰੋਸੇ ਰੱਖੇ, ਰਾਜਾ ਜੀ ਅੰਗ ਸੰਗੀ ਉਸ ਦੇ ਵਸੇ, ਰਾਜਾ ਜੀ ਅੰਗ ਸੰਗੀ ਉਸ ਦੇ ਵਸੇ। ਜਿੰਨੀ ਸਿਦਕ ਭਰੋਸੇ ਰੱਖੇ, ਰਾਜਾ ਜੀ ਅੰਗ ਸੰਗੀ ਉਸ ਦੇ ਵਸੇ। ਨੂਰੀ ਜੱਟ ਮੇ ਗੁਨਾਹ ਨੇ ਤੱਕੇ, ਨੂਰੀ ਜੱਟ ਮੇ ਗੁਨਾਹ ਨੇ ਤੱਕੇ, ਮੁਖ ਤੋਂ ਸਰਕਾਰ ਦੇ, ਸੇਵਾ ਕਰਨ ਨਸੀਬਾਂ ਵਾਲੇ, ਰਾਜੇ ਦੇ ਦਰਬਾਰ ਦੇ, ਹੀ ਸੇਵਾ ਕਰਨ ਨਸੀਬਾਂ ਵਾਲੇ, ਰਾਜੇ ਦੇ ਦਰਬਾਰ।
ਹੁਣ ਲਾਓ ਜੀ। ਸਤਿ ਸ੍ਰੀ ਅਕਾਲ।
ਸੇਵਾ ਸਿਮਰਨ ਨਾਮ ਕਮਾਈ, ਕਰ ਲੈ ਕੱਜ ਵੱਜ ਕੇ ਤੂੰ ਭਾਈ, ਖਾਲੀ ਹੱਥ ਨਾ ਜੱਗ ਤੋਂ ਜਾਈ, ਖਾਲੀ ਹੱਥ ਨਾ ਜੱਗ ਤੋਂ ਜਾਈ। ਮੋਰੇ ਕਰਤਾਰ ਦੇ, ਸੇਵਾ ਕਰਨ ਨਸੀਬਾਂ ਵਾਲੇ, ਰਾਜੇ ਦੇ ਦਰਬਾਰ ਤੇ, ਜੀ ਸੇਵਾ ਕਰਨ ਨਸੀਬਾਂ ਵਾਲੇ, ਰਾਜੇ ਦੇ ਦਰਬਾਰ ਤੇ, ਜੀ ਸੇਵਾ ਕਰਨ ਨਸੀਬਾਂ
ਮਿੱਠੀ ਲੱਸੀ ਛਕ ਕੇ ਜਾਓ ਜੀ।
ਦਰਬਾਰ ਤੇ।
ਵੀਡੀਓ ਬਣਦੀ ਇੱਧਰ ਵੀਡੀਓ।
ਰਾਜਾ ਜੀ ਕੀ ਜੈ ਜੈਕਾਰ, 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 ਰਾਜਾ ਜੀ ਕੀ ਜੈ ਜੈਕਾਰ।
ਰਾਜਾ ਸਾਹਿਬ ਦੇ ਆ ਦੇਖੋ ਜੀ, ਦਰਵੇਸ਼ਾਂ ਨੂੰ ਕੋਈ ਫਰਕ ਨਹੀਂ ਗਾ ਇੱਥੇ। ਇਹ ਮੇਲਾ ਚੱਲਦਾ, ਦੇਖੋ ਮੂਹਰੇ ਪ੍ਰਸ਼ਾਦ ਪਿਆ। ਇਹ ਆ ਰਾਜਾ ਸਾਹਿਬ ਦਾ ਘਰ। ਸਾਰੇ ਹੀ ਲੰਗਰਾਂ ਦੇ ਵਿੱਚ ਇੰਨਾ ਹੀ ਰਸ਼ ਹੈ ਜੀ। ਇਹ ਜਿਹੜਾ ਪਹਿਲਾਂ ਮੇਨ ਲੰਗਰ ਹਾਲ ਹੁੰਦਾ ਸੀਗਾ ਪੁਰਾਣਾ, ਇਹ ਉਹਦੇ ਵਿੱਚ ਆਪਾਂ ਆਇਓ ਹੁਣ। ਇੱਧਰ ਸੇਵਾਦਾਰ ਆਪਣੀਆਂ ਡਿਊਟੀਆਂ ਨਿਭਾਈ ਜਾਂਦੇ ਆ, ਬਾਰ-ਬਾਰ ਬੈਠੀ ਜਾਂਦੇ ਆ, ਜਿੱਦਾਂ ਜਿੱਦਾਂ ਸੇਵਾ ਕਰੀ ਜਾਂਦੇ ਆ ਉੱਦਾਂ ਉੱਦਾਂ ਬੈਠੀ ਜਾਂਦੇ ਆ। ਸੇਵਾਦਾਰਾਂ ਦਾ ਵੀ ਅੰਤ ਨਹੀਂ ਵੀ ਕਿੰਨੇ ਕੁ ਆ ਇੱਥੇ, ਅਣਗਿਣਤ ਹੀ ਆ ਜਿੱਦਾਂ।
ਬਸ ਸੰਗਤਾਂ ਦਾ ਵੀ ਕੋਈ ਅੰਤ ਨਹੀਂ, ਕਿਲੋਮੀਟਰਾਂ ਦੇ ਹਿਸਾਬ ਨਾਲ ਸੰਗਤ ਆ, ਕਿਲੋਮੀਟਰਾਂ ਦੇ ਚਾਰੇ ਪਾਸਿਆਂ ਨੂੰ, ਚੌਹਾਂ ਦਿਸ਼ਾਵਾਂ ਨੂੰ ਕਿਲੋਮੀਟਰਾਂ ਦੇ ਵਿੱਚ ਸੰਗਤ ਲੱਗੀ ਆ। ਪ੍ਰਸ਼ਾਦਾ ਚੱਲ ਰਿਹਾ ਜੀ, ਪ੍ਰਸ਼ਾਦੇ ਦਾ ਇੱਧਰ ਲੰਗਰ ਚੱਲ ਰਿਹਾ ਆ। ਸੇਵਾਦਾਰ ਕਹਿੰਦੇ ਭਾਜੀ ਚਾਹ ਪੀ ਕੇ ਜਾਇਓ। ਮੈਂ ਕਿਹਾ ਚਲੋ ਜੀ ਲੈ ਆਓ ਫਿਰ, ਛਕ ਲੈਂਦੇ ਹਾਂ ਅਸੀਂ ਵੀ। ਮੈਂ ਕਿਹਾ ਬਹਿ ਕੇ ਬਣਾ ਲੈਂਦੇ ਹਾਂ ਚੱਲ। ਕੋਈ ਨੀ, ਕੋਈ ਨੀ, ਲੰਘ ਜਾਓ ਜੀ। ਚਾਹ ਪਕੌੜਿਆਂ ਦਾ ਜੀ, ਬ੍ਰੈਡ ਪਕੌੜਿਆਂ ਦਾ ਲੰਗਰ ਅੰਦਰ ਚੱਲ ਰਿਹਾ। ਸੇਵਾਦਾਰ ਕਹਿੰਦੇ ਛਕ ਕੇ ਜਾਇਓ। ਭਾਂਡਿਆਂ ਦੇ ਸੇਵਾਦਾਰ ਇੱਧਰ ਲੱਗੇ ਹੋਏ ਆ। ਸੇਵਾਦਾਰ ਆ ਉਹ ਖੜੇ ਆ, ਸੇਵਾ ਮੰਗ ਰਹੇ ਆ। ਬਹੁਤ ਸੇਵਾਦਾਰ ਵੀ ਬਹੁਤ ਜ਼ਿਆਦਾ ਆ ਜੀ, ਬਹੁਤ ਸੇਵਾਦਾਰ ਆ ਮੁੰਡੇ। ਨਾਲ ਦੀ ਨਾਲ ਸਫਾਈ ਵੀ ਹੋਈ ਜਾਂਦੀ ਆ। ਇਹ ਸਾਰਾ ਇੰਨਾ ਕੰਮ ਸੇਵਾਦਾਰਾਂ ਦੇ ਸਿਰ ਤੇ ਹੀ ਚੱਲਦਾ ਆ। ਇੱਧਰ ਵੀ ਸੇਵਾਦਾਰ ਖੜੇ ਆ ਜੀ, ਕਹਿੰਦੇ ਭਾਜੀ ਅਸੀਂ ਤੁਹਾਡੇ ਕਰਕੇ ਖੜੇ ਆ, ਕਦ ਸਾਡੀ ਵੀਡੀਓ ਬਣਾਉਂਗੇ।
ਇੱਧਰ ਬੇਸਣ, ਲੱਡੂ, ਪਤੀਸਾ ਸੇਵਾਦਾਰ ਦੇ ਰਹੇ ਆ ਜਿੱਦਾਂ ਖੋਲ ਖੋਲ ਕੇ। ਉੱਧਰ ਚਾਹ ਪਕੌੜਿਆਂ ਦੇ ਨਾਲ ਮਿੱਠੇ ਦਾ ਵੀ ਲੰਗਰ ਚੱਲ ਰਿਹਾ ਹੈ।
ਚੱਲਦੇ ਚਲੋ ਸੰਗਤ ਜੀ, ਚੱਲਦੇ ਚਲੋ ਜੀ, ਸੰਗਤ ਜੀ ਚੱਲਦੇ ਚਲੋ, ਮੇਰਾ ਵੀਰ ਚੱਲਦੇ ਚਲੋ ਜੀ।
ਹੁਣ ਲਾ।
ਰਾਜਾ ਬਲੀ, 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 ਰਾਜਾ।
ਇੱਥੇ ਆ ਜੀ ਜਿਹੜੇ ਸੰਗਤ ਆਟਾ, ਦਾਣਾ, ਮਿੱਠਾ, ਚੌਲ ਜੋ ਵੀ ਲੈ ਕੇ ਆਉਂਦੇ ਆ, ਇੱਥੇ ਸੇਵਾਦਾਰ ਖੁੱਲ੍ਹਿਆਂ ਬਰਤਨਾਂ ਦੇ ਵਿੱਚ ਪਵਾਈ ਜਾਂਦੇ ਆ ਬੈਠੇ। ਜਿੱਦਾਂ ਆਟਾ, ਖੰਡ, ਗੁੜ ਜੋ ਵੀ ਆਪਣੀ ਸ਼ਰਧਾ ਅਨੁਸਾਰ ਲੈ ਕੇ ਆਉਂਦਾ, ਸੇਵਾਦਾਰ ਇੱਥੇ ਰੱਖੀ ਜਾਂਦੇ ਜੀ। ਇੱਧਰ ਨੌਜਵਾਨ ਖੜ੍ਹੇ ਆ, ਤਾਂ ਇੱਧਰ ਥੋੜ੍ਹੇ ਬਜ਼ੁਰਗ ਬਾਬੇ ਬੈਠੇ ਆ, ਤਾਂ ਪਤਾ ਯੰਗ ਵੀ ਹੈਗੇ ਆ। ਹਰੇਕ ਬੰਦਾ ਆਪਣੀ ਸ਼ਰਧਾ ਅਨੁਸਾਰ ਜਦੋਂ ਕੁਛ ਵੀ ਲੈ ਕੇ ਆਉਂਦਾ ਆ ਲੰਗਰਾਂ 'ਚ ਪਾਉਣ ਲਈ, ਤਾਂ ਸੇਵਾਦਾਰ ਇੱਥੇ ਫਿਰ ਫੜ ਕੇ ਰੱਖ ਲੈਂਦੇ ਆ ਜੀ। ਇੱਧਰ ਅੰਦਰ ਜੀ ਰਸਦ ਪਈ ਆ, ਜੋ ਵੀ ਸੰਗਤਾਂ ਲੈ ਕੇ ਆਉਂਦੀਆਂ, ਇਹ ਸੇਵਾਦਾਰ ਅੰਦਰ ਫੜ ਫੜ ਕੇ ਰੱਖੀ ਜਾਂਦੇ ਆ। ਦਿਖਾ ਦਾਂ ਭਾਜੀ ਸਾਰੇ ਅੰਦਰ? ਠੀਕ ਹੈ ਜੀ। ਸੇਵਾਦਾਰ ਕਹਿੰਦੇ ਸਾਡੀ ਵੀ ਵੀਡੀਓ ਬਣਾਓ ਅੰਦਰ ਆ ਕੇ ਭਾਜੀ। ਆਹ ਆ ਜੀ ਸੰਗਤਾਂ ਵੱਲੋਂ ਜੋ ਵੀ ਰਸਦ ਲੈ ਕੇ ਆਉਂਦੀ ਆ ਮੇਲੇ ਤੇ, ਸੇਵਾਦਾਰ ਫੜ ਫੜ ਕੇ ਰੱਖੀ ਜਾਂਦੇ ਆ। ਜਿੰਨੀ ਲੋੜ ਆ ਉਨੀ ਫਿਰ ਬਣੀ ਜਾਂਦੀ ਆ ਚੀਜ਼ ਲੰਗਰ ਦੇ ਵਿੱਚ, ਬਾਕੀ ਵਾਧੂ ਇੱਥੇ ਰੱਖੀ ਜਾਂਦੇ ਆ ਜੀ, ਕਿਉਂਕਿ ਰਾਜੇ ਦਾ ਲੰਗਰ ਬਾਰਾਂ ਮਹੀਨੇ ਚੌਵੀ ਘੰਟੇ ਚੱਲੀ ਜਾਂਦਾ ਹੈ ਜੀ। ਭਾਈ ਇਹ ਉਹੀ ਆ ਰਸਦ ਜਿਹੜੀ ਸੰਗਤਾਂ ਲੈ ਕੇ ਆਉਂਦੀਆਂ?
ਹਾਂਜੀ ਹਾਂਜੀ।
ਠੀਕ ਹੈ ਜੀ, ਉਹੀ ਆ ਜੀ। ਲਓ ਜੀ, ਹੁਣ ਤਾਂ ਕੱਲ੍ਹ ਰਾਤ ਤੱਕ ਇੱਦਾਂ ਹੀ ਸੰਗਤਾਂ ਦੀਆਂ ਲਾਈਨਾਂ ਲੱਗੀਆਂ ਰਹਿਣਗੀਆਂ ਮੱਥਾ ਟੇਕਣ ਨੂੰ, ਕੱਲ੍ਹ ਰਾਤ ਦੇ ਨੌ ਦਸ ਵਜੇ ਤੱਕ। ਅੱਜ ਤਾਂ ਹਜੇ ਜਿੱਦਾਂ ਕਹਿੰਦੇ ਹੁੰਦੇ ਆ ਸ਼ੁਰੂ ਅੱਜ ਤਾਂ ਹੋਈਆਂ। ਦੇਖੋ ਸੰਗਤਾਂ ਦਾ ਪੰਡਾਲ ਦੇ ਵਿੱਚ ਰਸ਼ ਪਿਆ ਆ। ਇਹ ਤਾਂ ਮਹਾਰਾਜ ਦੇ ਦਰਬਾਰ ਦੇ ਮੂਹਰੇ ਬੈਠੇ ਆ ਜਿਹੜੇ, ਬਾਕੀ ਉੱਧਰ ਪੰਡਾਲ ਦੇ ਵਿੱਚ ਤਾਂ ਸੰਗਤਾਂ ਦਾ ਕੋਈ ਅੰਤ ਹੀ ਨਹੀਂ ਇਸ ਵੇਲੇ, ਲੰਘਿਆ ਹੀ ਨਹੀਂ ਜਾਂਦਾ। ਮੈਂ ਦੋ ਵਾਰ ਜਾ ਆਇਆ, ਉਹਨੂੰ ਲੰਘਿਆ ਹੀ ਨਹੀਂ ਜਾਂਦਾ ਹਜੇ ਤੱਕ। ਸਕਰੀਨਾਂ ਲੱਗੀਆਂ, ਸਕਰੀਨਾਂ ਤੇ ਬੈਠੇ ਆ, ਦੇਖੀ ਜਾਂਦੇ ਆ। ਆਹ ਜਿੱਧਰ ਪਹਿਲਾਂ ਪੰਡਾਲ ਲੱਗਦਾ ਹੁੰਦਾ ਸੀ, ਉੱਧਰ ਵੀ ਤਾਂ ਲੰਗਰ ਹੀ ਚੱਲ ਰਿਹਾ। ਤਾਂ ਇੱਧਰ ਵੀ ਸੇਵਾਦਾਰਾਂ ਦਾ ਬਹੁਤ ਡਿਸਿਪਲਨ ਆ, ਲਾਈਨ ਨਹੀਂ ਕਿਸੇ ਨੂੰ ਵੀ ਭੰਨਣ ਦੇ ਰਹੇ, ਐਨ ਸਹੀ ਤਰੀਕੇ ਨਾਲ ਭੇਜ ਰਹੇ ਆ ਸਾਰਿਆਂ ਨੂੰ, ਕਿਸੇ ਨੂੰ ਪਰੇਸ਼ਾਨੀ ਵੀ ਨਹੀਂ ਆਉਣ ਦੇ ਰਹੇ। ਬਹੁਤ ਵਧੀਆ ਤਰੀਕੇ ਨਾਲ ਠੰਡੇ ਜਿਗਰੇ ਦੇ ਨਾਲ ਸਾਰੇ ਸੇਵਾਦਾਰ ਕੰਮ ਕਰ ਰਹੇ ਆ ਜਿੱਦਾਂ ਇੱਥੇ।
ਸਕਰੀਨਾਂ ਵੀ ਲੱਗੀਆਂ ਆ, ਨਾਲ ਦੀ ਨਾਲ ਦੇਖੀ ਜਾਂਦੇ ਆ ਮੇਲਾ ਵੀ, ਤਾਂ ਨਾਲ ਦੀ ਨਾਲ ਆਪਣੀ ਸੇਵਾ ਵੀ ਅਦਾ ਕਰੀ ਜਾਂਦੇ ਆ। ਇੱਧਰ ਸਕਰੀਨਾਂ ਲੱਗੀਆਂ, ਸਕਰੀਨਾਂ ਦੇਖੀ ਜਾਂਦੇ ਆ ਮੇਲਾ ਨਾਲ ਦੀ ਨਾਲ ਖੜੇ ਵੱਡੀਆਂ ਵੱਡੀਆਂ ਤੇ ਤਾਂ ਆਪਣੀ।
ਤੇ ਉਹ ਸਾਡਾ ਆਪ ਅੰਸ਼ ਵੰਸ਼ ਹੈ, ਨਾ ਗਿਣਤੀ ਨਾ ਮਿਣਤੀ, ਅਪਾਰ ਹੈ ਅਸੰਖ ਹੈ। ਓ ਸਦਾ ਹੀ ਬੇਅੰਤ ਹੈ। ਨਾ ਹੀ ਅੰਤ ਹੈ, ਸਦਾ ਹੀ ਬੇਅੰਤ ਹੈ। ਓ ਸਦਾ ਹੀ ਬੇਅੰਤ ਹੈ। ਇੱਕੋ ਲਾਹੀ ਵਰਤਿਓ ਰਾਜਾ ਚਾਹੇ ਰੰਕ ਹੈ, ਇੱਥੇ ਹੀ ਆ ਛੱਡ ਜਾਣੇ ਭਰੇ ਜੋ ਟਰੰਕ ਹੈ। ਨਾਮ ਬਿਨਾ ਜੀਣ ਬੰਦੇ ਜੀਣ ਤੇ ਕਲੰਕ ਹੈ। ਨਾਮ ਬਿਨਾ ਜੀਣ ਬੰਦੇ ਜੀਣ ਤੇ ਕਲੰਕ ਹੈ। ਤੂੰ ਦਾ ਡਲੀ ਤਿਆਰ ਜੋ ਪਾਲ ਤੇਰੇ ਅੰਕ ਹੈ, ਸਦਾ ਹੀ ਬੇਅੰਤ ਹੈ ਸਦਾ। ਫਤਿਹ ਦਾ ਜਵਾਬ ਫਤਿਹ ਵਿੱਚ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਕੋ ਪੂਰਬਲੇ ਚੰਗੇ ਕਰਮ ਨੇ ਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਤੇ ਸੰਗਤ ਦੇ ਚਰਨ ਝਾੜਨ ਦਾ ਇਹ ਤੀਸਰੀ ਦਫਾ ਸੁਭਾਗ ਪ੍ਰਾਪਤ ਹੋਇਆ। ਮਰਨਾ ਸੱਚ, ਜਿਉਣਾ ਝੂਠ, ਪਰ ਜਿਨ੍ਹਾਂ ਨੇ ਆਪਣਾ ਆਪ ਫਨਾਹ ਕੀਤਾ ਮਾਲਕ ਦੀ ਬੰਦਗੀ ਅੰਦਰ, ਉਹਨਾਂ ਨੂੰ ਭਗਤ ਕਹਿ ਲਈਏ, ਫਕੀਰ ਕਹਿ ਲਈਏ, ਸੰਤ ਕਹਿ ਲਈਏ, ਸਾਧੂ ਕਹਿ ਲਈਏ। ਉਹ ਬੇਸ਼ੱਕ ਦੁਨੀਆ ਤੋਂ ਸਰੀਰਕ ਪੱਖੋਂ ਚਲੇ ਵੀ ਜਾਂਦੇ ਆ, ਪਰ ਉਹਨਾਂ ਦੇ ਜਾਣ ਮਗਰੋਂ ਵੀ ਉਹਨਾਂ ਦੀਆਂ ਸਾਲਾਨਾ ਵਰਸੀਆਂ ਮਨਾਈਆਂ ਜਾਂਦੀਆਂ, ਉਹਨਾਂ ਨੂੰ ਯਾਦ ਕੀਤਾ ਜਾਂਦਾ। ਪੂਰਨ ਬ੍ਰਹਮ ਗਿਆਨੀ ਮਹਾਨ ਤਪਸਵੀ ਰਾਜਾ ਸਾਹਿਬ ਦੇਸ਼ਾਂ।
ਛੱਡ ਕੇ ਮੋਹ ਮਾਇਆ ਰਾਹ ਚੁਣਦੇ ਫਕੀਰੀ ਦਾ, ਇਹਨਾਂ ਦੇ ਪੈਰਾਂ 'ਚ ਭੇਤ ਜੱਗ ਦੀ ਅਮੀਰੀ ਦਾ। ਜਾਪ ਕਰਦੇ ਨੇ, ਜਾਪ ਕਰਦੇ ਨੇ, ਜੋੜਦੇ ਨੀ ਧੇਲੇ, ਸਾਧੂ ਦੀ ਕਮਾਈ ਕੋ। ਇਹਨਾਂ ਦੀ ਰਮਜ਼ ਹਰ ਕੋਈ ਨਹੀਂ ਵਿਚਾਰਦਾ, ਸਦਾ ਚੜੇ ਰਹਿੰਦੇ, ਸਦਾ ਚੜੇ ਰਹਿੰਦੇ ਨਾਮ ਵਾਲੀ ਰੇਲੇ, ਸਾਧੂ ਦੀ ਕਮਾਈ ਕੋ। ਦੀ ਅਖੀਰ ਨੂੰ ਕਾਲ ਜੋੜਿਆਂ 'ਚ, ਕਾਲ ਜੋੜਿਆਂ 'ਚ ਸਾਧੂਆਂ ਦੇ ਖੇਲੇ, ਕਾਲ ਜੋੜਿਆਂ 'ਚ ਓਏ।
ਲੜੀ ਵੰਡ ਲੈਣ ਦਾਨੇ ਬਣ ਕੇ, ਵਾਲੀ ਲੜੀ ਵੰਡ ਲੈਣ ਦਾਨੇ ਬਣ ਕੇ। ਹੁੰਦੇ ਹੀਰਿਆਂ ਤੋਂ ਮਹਿੰਗੇ, ਰਹਿੰਦੇ ਆਨੇ ਬਣ ਕੇ। ਓ ਸਾਧੂ ਦੁਨੀਆ ਤੇ ਆਉਂਦੇ।
ਇੱਧਰ ਆ ਜੀ ਸੇਵਾਦਾਰਾਂ ਵੱਲੋਂ ਜੋੜਿਆਂ ਦੀ ਸੇਵਾ ਕੀਤੀ ਜਾ ਰਹੀ। ਬੜੇ ਵਧੀਆ ਤਰੀਕੇ ਨਾਲ ਜਿੰਨੇ ਬੰਦੇ ਹੁੰਦੇ ਆ ਜਿੰਨੇ ਬੰਦੇ ਹੁੰਦੇ ਆ ਉਨਿਆਂ ਦੇ ਹੀ ਜੋੜੇ ਇੱਕ ਲਿਫਾਫੇ 'ਚ ਪਾ ਕੇ ਰੱਖ ਦਿੰਦੇ ਆ। ਮੰਨ ਲਓ ਗਰੁੱਪ ਬਣਾ ਕੇ ਚਾਰ ਜਣੇ ਹੋਣ, ਤਿੰਨ ਜਣੇ ਹੋਣ, ਦੋ ਜੋੜੇ ਹੋਣ, ਨੰਬਰ ਲੱਗੇ ਹੋ ਆ, ਟੋਕਨ ਦੇ ਦਿੰਦੇ ਆ। ਦੇਖੋ, ਇੱਥੇ ਹੀ ਕਰਦੇ ਆ ਜੀ ਇਸ ਬਲੌਗ ਦੀ ਸਮਾਪਤੀ, ਫਿਰ ਨਹੀਂ ਤਾਂ ਵੱਡਾ ਬਹੁਤ ਹੋ ਜਾਣਾ ਆ। ਤਾਂ ਰਾਤ ਵਾਲੇ ਦੀਵਾਨਾਂ ਦੇ ਬਲੌਗ 'ਚ ਫੇਰ ਮਿਲਦੇ ਆ ਜੀ।
ਰਾਸਤੇ ਵਿੱਚ ਨਾ ਸੰਗਤ ਜੀ।
ਜੈ ਰਾਜੇ ਦੀ।